ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਸਹਸਕ੍ਰਿਤੀ ਸ਼ਲੋਕ, ਜਿਸ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਕੀਤੀ ਜਾ ਰਹੀ ਹੈ। ਅੱਜ 16 ਨੰਬਰ ਜਿਹੜਾ ਸ਼ਲੋਕ ਹੈ, ਉਹ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਆਓ ਸਭ ਤੋਂ ਪਹਿਲਾਂ ਇਸ ਪਾਵਨ ਸ਼ਲੋਕ ਦਾ ਜਿਹੜਾ ਪਾਠ ਉਚਾਰਨ ਹੈ, ਉਹ ਕਰਨਾ ਹੈ। ਅਨਿੱਤਿ ਵਿਤੰ ਅਨਿੱਤਿ ਚਿਤੰ ਅਨਿੱਤਿ ਆਸਾ ਬਹੁ ਬਿਧ ਪ੍ਰਕਾਰੰ, ਅਨਿੱਤਿ ਹੇਤੰ ਆਹੰ ਬੰਧੰ ਭਰਮ ਮਾਇਆ ਮਲਨੰ ਵਿਕਾਰੰ। ਫਿਰੰਤ ਜੋਨ ਅਨੇਕ ਜਠਰਾਗਨ ਨਹਿ ਸਿਮਰੰਤ ਨਹਿ ਸਿਮਰੰਤ ਮਲੀਨ ਬੁੱਧਿਅੰ। ਹੇ ਗੋਵਿੰਦ ਕਰਤ ਮਾਇਆ ਨਾਨਕ ਪਤਿਤ ਉਧਾਰਣ ਸਾਧ ਸੰਗ ਮਹਿ। ਇਸ ਤਰ੍ਹਾਂ ਜਿਹੜਾ ਉਚਾਰਨ ਇਸ ਪਾਵਨ ਸ਼ਲੋਕ ਦਾ ਕੀਤਾ ਜਾਣਾ ਹੈ। ਆਓ ਹੁਣ ਸੰਖੇਪ ਦੇ ਵਿੱਚ ਵਿਚਾਰ ਕਰੀਏ। ਇਹ ਜਿਹੜਾ ਸ਼ਬਦ ਅਨਿੱਤਿ ਚਾਰ ਵਾਰੀ ਮੁੜ ਮੁੜ ਕੇ ਮੁੜ ਮੁੜ ਕੇ ਪਹਿਲੀਆਂ ਦੋ ਪੰਕਤੀਆਂ ਦੇ ਵਿੱਚ ਆਇਆ ਹੈ। ਹੁਣ ਐੜਾ ਨੰਨੇ ਨੂੰ ਸਿਹਾਰੀ, ਤੱਤੇ ਦੇ ਪੈਰ ਵਿੱਚ ਅੱਧਾ ਜ਼ਈਆ, ਇਹਨੂੰ ਕਈ ਆੜਾ ਕਹਿੰਦੇ ਨੇ, ਕਈ ਐੜਾ ਕਹਿੰਦੇ ਨੇ। ਤੋ ਸਾਡੇ ਇਸ ਵਾਸਤੇ ਅਸੀਂ ਜ਼ਿਆਦਾ ਕਰਕੇ ਐੜਾ ਸ਼ਬਦ ਉਚਾਰਦੇ ਹਾਂ। ਐੜਾ ਨੰਨੇ ਸਿਹਾਰੀ ਤੱਤਾ ਪੈਰ ਵਿੱਚ ਅੱਧਾ ਜ਼ਈਆ, ਜ਼ਈਏ ਨੇ ਨਿਯਮ ਅਨੁਸਾਰ ਸਿਹਾਰੀ ਪਲੱਸ ਐੜਾ, ਇਸ ਤਰ੍ਹਾਂ ਬਦਲਣਾ। ਐੜਾ ਤੇ ਨੰਨੇ ਸਿਹਾਰੀ ਉਸੇ ਤਰ੍ਹਾਂ ਹੀ, ਤੱਤੇ ਨੂੰ ਸਿਹਾਰੀ ਆ ਜਾਣੀ ਜਿਹੜੀ ਜ਼ਈਏ ਤੋਂ ਬਣੀ, ਨਾਲ ਐੜਾ। ਅਨਿੱਤਿ ਇਸ ਤਰ੍ਹਾਂ ਉਚਾਰਨ ਕਰਨਾ, ਅਨਿੱਤਿਆ ਵੀ ਨਾ ਹੋਵੇ। ਅਨਿੱਤਿ ਅਰਥ ਹੈ ਨਿਤ ਨਾ ਰਹਿਣ ਵਾਲਾ, ਵਿਅਰਥ ਕਹਿ ਲਈਏ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਅਨਿੱਤਿ ਵਿਤੰ, ਵਿੱਤ ਮੰਤਰੀ, ਖਜ਼ਾਨਾ ਮੰਤਰੀ, ਵਿੱਤ ਧਨ ਨੂੰ ਕਹਿੰਦੇ ਨੇ। ਅਨਿੱਤਿ ਚਿੱਤੰ, ਸਤਿਗੁਰੂ ਕਹਿੰਦੇ ਨੇ ਆ ਜਿਹੜਾ ਧਨ ਹੈ ਨਾ, ਇਹ ਨਿਤ ਰਹਿਣ ਵਾਲਾ ਨਹੀਂ ਹੈ, ਔਰ ਇਸ ਧਨ ਨੂੰ ਚਿੱਤ ਵਿੱਚ ਟਿਕਾਣਾ।
ਆਪਣੇ ਹਿਰਦੇ ਵਿੱਚ ਸੋਚਾਂ ਸੋਚੀ ਜਾਣੀਆਂ, ਉਹ ਵੀ ਨਿਤ ਵਾਲੀਆਂ ਨਹੀਂ, ਸਦਾ ਨਹੀਂ ਰਹਿਣੀਆਂ ਹੈ। ਕਹਿਣ ਤੋਂ ਭਾਵ ਸਤਿਗੁਰ ਕਹਿੰਦੇ ਨੇ, ਜਿਹੜਾ ਧਨ ਹੈ ਉਹ ਨਿਤ ਰਹਿਣ ਵਾਲਾ ਨਹੀਂ ਹੈ। ਇਸ ਵਾਸਤੇ ਜਿਹੜੀਆਂ ਧਨ ਦੀਆਂ ਚਿੰਤਾਵਾਂ, ਸੋਚਾਂ ਨੇ, ਉਹ ਵੀ ਵਿਅਰਥ ਹੈ। ਉਹਦੇ ਵਾਸਤੇ ਉੱਦਮ ਕਰਨਾ ਵੀ ਵਿਅਰਥ ਹੈ। ਅਨਿੱਤਿ ਆਸਾ, ਇਹ ਜਿਹੜਾ ਆਸਾ ਸ਼ਬਦ ਹੈ, ਬਹੁਵਚਨ ਹੈ ਆਸਾਂ, ਬਹੁ ਵਿਧ ਪ੍ਰਕਾਰੰ, ਇਸੇ ਧਨ ਦੀਆਂ ਕਈ ਤਰੀਕੇ ਦੇ ਨਾਲ ਆਸਾਂ ਕਰਨੀਆਂ। ਸਤਿਗੁਰ ਕਹਿੰਦੇ ਨੇ ਜੋ ਅਸੀਂ ਆਪਣੇ ਅੰਦਰ ਬਣਾ ਕੇ ਰੱਖਦੇ ਹਾਂ ਆਸਾਂ, ਉਹ ਵੀ ਵਿਅਰਥ ਹੈ, ਕਿਉਂਕਿ ਧਨ ਹੀ ਨਿਤ ਨਹੀਂ ਰਹਿਣਾ, ਧਨ ਹੀ ਨਾਸ਼ਵਾਨ ਹੈ। ਅਨਿੱਤਿ ਹੇਤੰ, ਅਨਿੱਤਿ ਉਸੇ ਤਰ੍ਹਾਂ ਉਚਾਰਨ ਕਰਨਾ ਹੈ, ਨਿਤ ਨਾ ਰਹਿਣ ਵਾਲਾ ਯਾਨੀ ਵਿਅਰਥ। ਹੇਤੰ ਦਾ ਅਰਥ ਹੁੰਦਾ ਮੋਹ, ਹਿਤ ਕਰਨਾ, ਮੋਹ ਕਰਨਾ। ਅਹੰ ਦਾ ਅਰਥ ਹੁੰਦਾ ਹੰਕਾਰ, ਬੰਧੰ ਦਾ ਅਰਥ ਹੁੰਦਾ ਬੰਧਨ। ਅਹੰ ਦਾ ਬੰਧਨ, ਹੰਕਾਰ ਦਾ ਬੰਧਨ, ਜਾਣੀ ਅਹੰ ਵਿੱਚ ਬੱਝਿਆ ਹੋਇਆ, ਹੰਕਾਰ ਵਿੱਚ ਬੱਝਿਆ ਹੋਇਆ। ਭਰਮ ਮਾਇਆ ਮਲਨੰ ਵਿਕਾਰੰ। ਸਤਿਗੁਰੂ ਆਖਦੇ ਨੇ, ਕਹਿੰਦੇ ਨੇ ਇਹ ਜਿਹੜਾ ਮਲਨੰ ਸ਼ਬਦ ਹੈ, ਇਹਦਾ ਅਰਥ ਹੁੰਦਾ ਮੈਲੇ। ਵਿਕਾਰੰ ਦਾ ਅਰਥ ਹੁੰਦਾ ਵਿਕਾਰੀ ਕਰਮ, ਮੈਲੇ ਕਰਮ ਜੋ ਮਨੁੱਖ ਕਰਦਾ ਹੈ। ਨਿਤ ਨਾ ਰਹਿਣ ਵਾਲੇ ਪਦਾਰਥਾਂ ਦੇ ਮੋਹ ਦੇ ਕਾਰਨ, ਉਹਦੇ ਹੇਤ ਦੇ ਕਾਰਨ ਹਉਮੈ ਦਾ ਬੱਝਿਆ ਹੋਇਆ ਇਹ ਜੀਵ ਭਰਮ ਭਟਕਦਾ ਹੈ, ਮਾਇਆ ਦੀ ਖਾਤਰ ਭਟਕਦਾ ਹੈ ਤੇ ਮੈਲੇ ਕਰਮ ਕਰਦਾ। ਸਤਿਗੁਰ ਕਹਿੰਦੇ ਜਿਹੜੀ ਰਹਿਣੀ ਹੋਈ ਨਹੀਂ ਮਾਇਆ, ਜਿਹੜਾ ਧਨ ਰਹਿਣਾ ਹੀ ਨਹੀਂ ਹੈ, ਤੇ ਫਿਰ ਉਹਦਾ ਨਤੀਜਾ ਕਿਆ ਨਿਕਲਦਾ? ਫਿਰੰਤ ਜੋਨ ਅਨੇਕ ਜਠਰਾਗਨ। ਇਹ ਜਿਹੜਾ ਜਠਰਾਗਨ ਸ਼ਬਦ ਹੈ ਨਾ, ਜੱਜਾ ਠੱਠਾ ਰਾਰਾ ਜਠਰ, ਐੜਾ ਪਲੱਸ ਐੜਾ ਗੱਗਾ ਨੰਨੇ ਸਿਹਾਰੀ, ਜਠਰ ਅਗਨ, ਜਿਹਨੂੰ ਮਾਂ ਦੇ ਪੇਟ ਦੀ ਅੱਗ ਕਹਿੰਦੇ, ਜਿੱਥੇ ਬੱਚਾ ਵਾਸਾ ਕਰਦਾ ਹੈ। ਤੋ ਇਹ ਸੰਧੀ ਛੇਦ ਜਠਰ ਅਗਨ ਇਕੱਠਾ ਜਠਰਾਗਨ, ਐੜਾ ਜਿਹੜਾ ਕੰਨੇ ਵਿੱਚ ਬਦਲ ਗਿਆ। ਸਤਿਗੁਰੂ ਕਹਿੰਦੇ ਨੇ ਜਿਹੜੀ ਪੇਟ ਦੀ ਅੱਗ ਹੈ ਨਾ, ਜਿੱਥੇ ਬੱਚਾ ਟਿਕਦਾ ਹੈ ਜਾ ਕੇ, ਇਹਨੂੰ ਸਹਾਰਨੀ ਪੈਂਦੀ ਹੈ, ਕਿਉਂਕਿ ਆ ਵਿਅਰਥ ਪਦਾਰਥਾਂ ਵਿੱਚ ਬੱਝਿਆ ਰਹਿੰਦਾ, ਉਹਦੇ ਕਰਕੇ ਅਨੇਕ ਜੂਨੀਆਂ ਵਿੱਚ ਭਟਕਦਾ, ਮਾਂ ਦੇ ਪੇਟ ਦੇ ਵਿੱਚ ਇਹਦਾ ਵਾਸਾ ਹੁੰਦਾ, ਕਿਉਂਕਿ ਮਲੀਨ ਬੁੱਧੀ ਹੋਣ ਕਰਕੇ, ਮਲੀਨ ਬੁੱਧਿਅੰ, ਬੁੱਧਿਆਂ ਦਾ ਅਰਥ ਹੈ ਬੁੱਧੀ। ਇਹ ਜਿਹੜਾ ਬੁੱਧਿਅੰ ਸ਼ਬਦ ਵੀ ਇਸੇ ਤਰ੍ਹਾਂ ਹੀ ਹੈ, ਬੱਬੇ ਨੂੰ ਔਂਕੜ, ਧੱਦਾ, ਪੈਰ ਵਿੱਚ ਅੱਧਾ ਜ਼ਈਆ ਤੇ ਟਿੱਪੀ, ਸਿਹਾਰੀ ਪਲੱਸ ਐੜਾ, ਉਚਾਰਨ ਇਸੇ ਤਰ੍ਹਾਂ ਹੀ ਹੋਣਾ, ਬੱਬੇ ਨੂੰ ਔਂਕੜ, ਸਿਹਾਰੀ ਧੱਦੇ ਤੇ ਅੱਗੇ ਐੜਾ ਨਾਲ ਟਿੱਪੀ ਜਿਹੜੀ ਉੱਪਰ ਹੈਗੀ ਹੈ, ਬੁੱਧਿਅੰ, ਬੁੱਧੀ, ਅਕਲ। ਮੈਲੀ ਮੱਤ ਵਾਲਾ ਜਿਹੜਾ ਬੰਦਾ ਹੈ, ਅਨੇਕਾਂ ਜੂਨਾਂ ਵਿੱਚ ਭਟਕਦਾ ਹੈ, ਮਾਂ ਦੇ ਪੇਟ ਦੀ ਅੱਗ ਨੂੰ ਚੇਤੇ ਨਹੀਂ ਰੱਖਦਾ ਕਿ ਇੱਕ ਦਿਨ ਮਾਂ ਦੇ ਪੇਟ ਵਿੱਚ ਵੀ ਜਾਣਾ ਹੈ, ਜਨਮ ਲੈਣਾ ਪੈਣਾ। ਜੋ ਜੂਨ ਵਿੱਚ ਪੈ ਕੇ ਇਹਨੂੰ ਸਹਾਰਨੀ ਪੈਂਦੀ ਹੈ। ਮੈਲੀ ਬੁੱਧੀ ਹੋਣ ਕਰਕੇ ਉਹ ਬਾਰ-ਬਾਰ ਜਨਮ ਦੇ ਜਿਹੜੀ ਤਕਲੀਫ ਹੁੰਦੀ ਉਹਨੂੰ ਭੁੱਲ ਜਾਂਦਾ, ਉਹਨੂੰ ਚੇਤੇ ਨਹੀਂ ਰੱਖਦਾ ਹੈ। ਤੋ ਅਖੀਰ 'ਚ ਸਤਿਗੁਰੂ ਕਹਿੰਦੇ ਨੇ, ਹੇ ਗੋਬਿੰਦ, ਹੇ ਧਰਤੀ ਦੇ ਸਹਾਰੇ, ਕਰਤ ਮਾਇਆ, ਕਰਤ ਮਤਲਬ ਕਰ, ਮਾਇਆ ਦਾ ਮਤਲਬ ਮਿਹਰ, ਨਾਨਕ, ਹੇ ਨਾਨਕ, ਪਤਿਤ ਉਧਾਰਣ। ਪਤਿਤ ਕਹਿੰਦੇ ਨੇ ਵੱਡਾ ਹੀ ਜਿਹੜਾ ਵਿਕਰਮੀ ਪਾਪੀ ਹੁੰਦਾ, ਉਧਾਰਨ ਦਾ ਮਤਲਬ ਹੁੰਦਾ ਉਧਾਰ ਲੈਣਾ, ਜਾਣੀ ਮੈਨੂੰ ਪਾਪੀ ਨੂੰ ਵਿਕਾਰਾਂ ਵਿੱਚ ਡਿੱਗੇ ਹੋਏ ਨੂੰ ਬਚਾ, ਸਾਧ ਸੰਗ ਮਹਿ, ਜਾਣੀ ਸਾਧ ਸੰਗਤ ਦੇ ਕੇ, ਸਾਧ ਸੰਗਤ ਵਿੱਚ ਬਿਠਾ ਕੇ। ਤੋ ਸਤਿਗੁਰ ਅਖੀਰ 'ਚ ਕਹਿੰਦੇ ਨੇ ਵੀ ਨਾਨਕ ਇਹ ਬੇਨਤੀ ਕਰਦਾ, ਹੇ ਗੋਬਿੰਦ, ਹੇ ਪ੍ਰਮਾਤਮਾ, ਮਿਹਰ ਕਰ ਤੇ ਜੀਵ ਨੂੰ ਸਾਧ ਸੰਗਤ ਦੇ ਵਿੱਚ ਬਿਠਾ, ਭਾਵ ਸਾਧ ਸੰਗਤ ਜਿਹਦਾ ਮਨ ਲੱਗੇ, ਇਹਦੇ ਪਰ ਬਖਸ਼ਿਸ਼ ਕਰ ਦੇ, ਤਾਂ ਕਿ ਜਿਹੜਾ ਸਾਧ ਸੰਗਤ ਕਰਕੇ ਇਹ ਬਚ ਜਾਵੇ, ਕਿਉਂਕਿ ਉਸੇ ਸੰਗਤ ਦੇ ਵਿੱਚ ਬੈਠ ਕੇ ਬੜੇ ਮਾੜੇ ਮੰਦ ਕਰਮੀ ਬਚ ਜਾਂਦੇ ਹਨ। ਤੋ ਸਤਿਗੁਰੂ ਸੰਗਤ ਦੀ ਵਡਿਆਈ ਕਰਦੇ ਨੇ। ਤੋ ਇੱਕ ਵਾਰੀ ਫਿਰ ਸਮਝੀਏ, ਧਨ ਨਿਤ ਰਹਿਣ ਵਾਲਾ ਨਹੀਂ, ਤੋ ਇਹਦੀ ਚਿੰਤਾ ਕਰਨੀ ਵੀ ਵਿਅਰਥ ਹੈ। ਤੋ ਇਸੇ ਧਨ ਦੀਆਂ ਆਸਾਂ ਕਈ ਤਰੀਕਿਆਂ ਦੇ ਨਾਲ ਕਰਨੀਆਂ, ਆਸਾਂ ਬਣਾਉਣੀਆਂ, ਸਤਿਗੁਰੂ ਕਹਿੰਦੇ ਇਹ ਵੀ ਵਿਅਰਥ ਹੈ। ਔਰ ਜਿਹੜਾ ਹਿੱਤ ਹੈ ਇਸ ਧਨ ਦਾ, ਇਹ ਵੀ ਵਿਅਰਥ ਹੈ। ਉਸੇ ਕਰਕੇ ਜਦੋਂ ਇਹ ਇਸ ਧਨ ਦਾ ਹਿੱਤ ਕਰਦਾ ਤਾਂ ਇਹਦੀ ਜਿਹੜੀ ਬੁੱਧੀ ਆ ਉਹ ਅਹੰ ਬੁੱਧੀ ਹੋ ਜਾਂਦੀ ਹੈ, ਤੇ ਅਹੰ ਬੁੱਧੀ ਹੋਣੇ ਕਰਕੇ ਹੰਕਾਰ ਦੇ ਬੰਧਨ ਵਿੱਚ ਬੱਝ ਜਾਂਦਾ ਹੈ। ਤੋ ਫਿਰ ਭਟਕਦਾ ਹੈ, ਮਾਇਆ ਦੇ ਵਿੱਚ ਭਟਕਦਾ ਹੈ। ਇਹ ਜਿਹੜਾ ਮਲੀਨ ਹੋ ਕੇ ਵਿਕਾਰਾਂ ਵਿੱਚ ਪੈ ਜਾਂਦਾ, ਇਹ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਵਿਕਾਰੀ ਫਿਰ ਜਿਹੜਾ ਹੈ ਭਟਕਦਾ ਰਹਿੰਦਾ ਹੈ।
ਅਨੇਕ ਜੂਨਾਂ ਦੇ ਵਿੱਚ ਭਟਕਦਾ ਏ, ਫਿਰਦਾ ਏ, ਮਾਂ ਦੇ ਪੇਟ ਦੀ ਅਗਨ ਦਾ ਖਿਆਲ ਨਹੀਂ ਕਰਦਾ ਵੀ ਇੱਕ ਦਿਨ ਜੰਮਣਾ ਪੈਣਾ ਜਾ ਕੇ, ਇਹਨੂੰ ਚੇਤਾ ਨਹੀਂ ਰਹਿੰਦਾ ਹੈ, ਇਹ ਉਸ ਚੀਜ਼ ਨੂੰ ਯਾਦ ਨਹੀਂ ਕਰਦਾ ਹੈ। ਜਿਹਨੂੰ ਬਾਬਾ ਕਬੀਰ ਕਹਿੰਦੇ ਨਾ, ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਉਹ ਮਾਂ ਦੇ ਪੇਟ ਦੀ ਅੱਗ ਵਿੱਚ ਜਿਹੜਾ ਸੜਨਾ ਹੁੰਦਾ ਨਾ, ਉਹ ਤੇ ਬਾਬਾ ਕਬੀਰ ਡਰ ਰਹੇ ਨੇ, ਮਹਾਰਾਜ ਦੁਬਾਰੇ ਜਨਮ ਨਾ ਹੋਵੇ। ਪਰ ਇਹ ਮੰਦਕਰਮੀ ਆਸਾ ਧਨ ਦੀ ਲਾ ਕੇ ਬੈਠਾ ਹੋਇਆ, ਉਹਦੀਆਂ ਸੋਚਾਂ ਸੋਚਦਾ ਹੋਇਆ, ਇਹ ਜਿਹੜਾ ਜੀਵ ਹੈ ਨਾ, ਸਤਿਗੁਰੂ ਕਹਿੰਦੇ ਇਹਦੀ ਬੁੱਧੀ ਮਲੀਨ ਹੋ ਜਾਂਦੀ ਤੇ ਇਹਨੂੰ ਮਾਂ ਦੇ ਪੇਟ ਦੀ ਅੱਗ ਦਾ ਖਿਆਲ ਹੀ ਭੁੱਲ ਜਾਂਦਾ ਤੇ ਇੱਕ ਦਿਨ ਜਨਮ ਵੀ ਲੈਣਾ ਪੈਣਾ ਹੈ। ਤੋ ਇਹ ਬੰਦਗੀ ਕਰਨੀ ਛੱਡ ਦਿੰਦਾ, ਮੰਦਕਰਮੀ ਹੋ ਜਾਂਦਾ। ਤੋ ਅਖੀਰ 'ਚ ਕਹਿੰਦੇ ਜੇ ਇਹ ਮੰਦਕਰਮੀ ਵੀ ਹੈ ਨਾ, ਇਹ ਪਾਪੀ ਵੀ ਹੈ, ਤਾਂ ਜਿਹੜੀ ਆ ਤੇਰੀ ਸਾਧ ਸੰਗਤ ਹੈ ਨਾ, ਸਾਧ ਸੰਗ ਮਹਿ ਹੈ, ਇਹ ਸਾਧ ਸੰਗਤ ਵਿੱਚ ਬੈਠ ਕੇ ਬੜੇ ਪਾਪੀ ਪਤਿਤ ਉਧਾਰਨ, ਉਹਦਾ ਉਧਾਰ ਹੋ ਜਾਂਦਾ। ਇਸ ਕਰਕੇ ਹੇ ਗੋਬਿੰਦ, ਕਿਰਪਾ ਕਰ ਮੈਨੂੰ ਵੀ ਸੰਗਤ ਬਖਸ਼, ਮੈਂ ਵੀ ਸੰਗਤ ਵਿੱਚ ਬਹਿ ਕੇ ਤੇਰਾ ਨਾਮ ਜਪਾਂ। ਤੇ ਇਸ ਤਰ੍ਹਾਂ ਸਤਿਗੁਰ ਸਮਝਾਉਂਦੇ ਨੇ ਕਿ ਭਾਈ ਧਨ ਦਾ ਮਾਣ ਨਹੀਂ ਕਰਨਾ ਹੈ, ਪ੍ਰਮਾਤਮਾ ਚੇਤੇ ਕਰਨਾ ਗੁਰੂ ਵਾਲੇ ਬਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।